ਜੀ ਬੋਲੋ ਜੀ ਇਹ ਲਗਾਰ ਕੱਢਣੀ ਹੋਵੇ ਭਾਰੀ ਉਹ ਸ਼ਗਨ ਤੇ ਬੈਠਾ ਸੀ ਤੁਸੀਂ ਬੋਲੋ ਜੀ ਆਪਣੇ ਬੰਦੋ ਪਲੀਜ਼ ਭਾਜੀ ਗਾਣੇ ਗੱਡੇ ਜਾ ਰਹੇ ਨੇ ਵੀ ਭਾਰੀ ਬਹੁਤ ਬੁਹਾਰਕਾ ਜੋ ਸੱ ਨੂੰ ਬੁਲਾਇਆ ਤੇ ਇਥੋਂ ਤੁਹਾਨੂੰ ਬੁਲਾਇਆ ਹੀ ਨਹੀਂਵੇਂ ਹਾਂ ਮੈਨੂੰ ਬੁਲਾਇਆ ਨਹੀਂ ਯਾਰ ਇਸੇ ਭਾਜੀ ਹੋਏ ਯਾਰ ਸਾਵਾ ਸਭ ਕੇ ਤੋਂ ਕੱਢ ਲਿਆ ਸੀ ਸੱਚ ਟੱਕ ਆਹ ਬਾਤ ਹੈ ਆਹ ਤੇ ਸਵਾ ਬਟਿਆ ਜੀ ਕਿੰਝ ਦੱਤ ਕਮਾਲ ਦੇ ਆ ਕਿਉਂਕਿ ਮੁਹੱਬਤ ਆਉਂਦੀ ਜੀ ਜੀ ਐਸ ਪੀ ਸਾਹਿਬ ਦਾ ਪਿਆਰ ਬੜਾ ਹੈ ਜਿਵੇਂ ਮੁੰਡਿਆਂ ਦੀ ਆਪਸ ਵਿੱਚ ਗਾਲ੍ਹਾਂ ਇੱਕ ਦੂਜੇ ਨੂੰ ਕੱਢ ਲੈਂਦੇ ਹੁੰਦੇ ਆ ਪਰ ਉਹਨਾਂ ਨੂੰ ਨਹੀਂ ਪਤਾ ਲੱਗਿਆ ਕਿ ਇਹ ਇੰਨਾ ਸਾਹਮਣੇ ਸਾਡੇ ਮੇਲ-ਗਿਲ ਬੈਠਾ ਹੈਗਾ ਪਰ ਫਿਰ ਪਿਆਰ ਹੈ ਗਾਲ੍ਹਾਂ ਘੋਦੀਆਂ ਨਾਲਾ